ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਇੱਕ ਰਿਸ਼ੀ ਦਾ ਨਾਮ ਆਉਂਦਾ ਹੈ ਮਾਰਕੰਡਾ। ਇਹਦੀ ਉਮਰ ਬਹੁਤ ਜ਼ਿਆਦਾ ਦੱਸੀ ਹੈ। ਇਸ ਨੇ ਪਰਮਾਤਮਾ ਦੇ ਨੂੰ ਦਰਸ਼ਨ ਹੋਏ। ਹੁਣ ਪਹਿਲਾਂ ਪਰਮਾਤਮਾ ਦੇ ਦਰਸ਼ਨ ਕਿਵੇਂ ਹੁੰਦੇ ਹਨ? ਗੁਰਬਾਣੀ ਦੇ ਮੁਤਾਬਕ ਤੁਹਾਨੂੰ ਅੰਦਰ ਹੀ ਆਪ ਦਾ ਹੀ ਸਰੂਪ ਦਿਸੇਗਾ, ਜਿਵੇਂ ਆਪਾਂ ਸ਼ੀਸ਼ੇ 'ਚ ਮੂੰਹ ਦੇਖਦੇ ਹਾਂ। ਪਾਣੀ ਮਾਹੇ ਦੇਖ ਮੁਖ ਜੈਸਾ, ਨਾਮੇ ਕਾ ਸੁਆਮੀ ਬੀਠਲ ਐਸਾ। ਤੇਗ ਬਹਾਦਰ ਜੀ ਵੀ ਦਰਪਣ ਦੀ ਗੱਲ ਕਰਦੇ ਹਨ, ਸ਼ੀਸ਼ੇ ਦੀ ਗੱਲ ਕਰਦੇ ਹਨ। ਅੰਦਰ ਆਪ ਦਾ ਸਰੂਪ ਦਿਸਦਾ ਹੈ, ਉਸ ਤੋਂ ਉੱਚੀ ਅਵਸਥਾ ਹੋ ਜਾਂਦੀ ਹੈ, ਉਹਦੇ ਨਾਲ ਗੱਲਾਂ ਵੀ ਹੋਣ ਲੱਗ ਜਾਂਦੀਆਂ ਹਨ। ਸੋ ਇਸ ਤਰ੍ਹਾਂ ਮਾਰਕੰਡੇ ਨੂੰ ਦਰਸ਼ਨ ਹੋਏ। ਉਸ ਵੇਲੇ ਪਰਮਾਤਮਾ ਨੇ ਪੁੱਛਿਆ, ਤੂੰ ਮੰਗ ਲੈ, ਕੀ ਮੰਗਣਾ? ਮਾਰਕੰਡਾ ਕਹਿੰਦਾ, ਜੀ ਮੈਂ ਹੋਰ ਤਾਂ ਕੁਛ ਨਹੀਂ ਮੰਗਣਾ, ਮੈਨੂੰ ਪਰਲੋਂ ਦੇਖਣੀ ਮੈਂ ਤੁਹਾਡੀ। ਕਹਿੰਦੇ ਜਦੋਂ ਪਰਲੋਂ ਆਉਂਦੀ ਆ ਉੱਥੇ ਬੜਾ ਪਾਣੀ ਪਾਣੀ ਹੋ ਜਾਂਦਾ, ਮੈਂ ਤੁਹਾਡੀ ਪਰਲੋਂ ਦੇ ਦਰਸ਼ਨ ਕਰਨੇ ਆ, ਕਿਹੋ ਜਿਹੀ ਪਰਲੋਂ ਪਰਲੋਂ ਹੁੰਦੀ ਆ ਉਹ ਦੇਖਣ ਦੀ ਮੇਰੀ ਬੜੀ ਤਮੰਨਾ। ਪਰਮਾਤਮਾ ਕਹਿੰਦਾ ਚੰਗਾ ਫਿਰ ਅੱਜ ਐਤਵਾਰ ਆ, ਆਉਂਦੇ ਐਤਵਾਰ ਤੈਨੂੰ ਦਿਖਾ ਦਾਂਗੇ। ਚਲੋ ਠੀਕ ਆ ਜੀ। ਦਿਨ ਲੰਘੇ, ਐਤਵਾਰ ਆ ਗਿਆ। ਮਾਰਕੰਡਾ ਨਦੀ ਤੇ ਨਹਾਉਣ ਗਿਆ। ਉਹ ਗੱਲ ਯਾਦ ਆ ਗਈ, ਪਰਮਾਤਮਾ ਨਾਲ ਗੱਲ ਹੋਈ ਸੀ, ਅੱਜ ਐਤਵਾਰ ਆ, ਪਰਲੋਂ ਦਿਖਾਉਣੀ ਸੀ। ਲੈ ਕਹਿੰਦੇ ਹੁੰਦੇ ਆ ਬੜਾ ਮੀਂਹ ਪੈਂਦਾ ਹੁੰਦਾ, ਇੱਥੇ ਧੁੱਪ ਨਿਕਲੀ ਹੋਈ ਆ, ਮੀਂਹ ਦਾ ਬੱਦਲ ਦਾ ਨਾਂ ਨਿਸ਼ਾਨ ਨਹੀਂ, ਕਿੱਥੋਂ ਕਦੋਂ ਮੀਂਹ ਆਊ, ਕਦੋਂ ਮੈਨੂੰ ਦਿਖਾਉਣਗੇ। ਉਸੇ ਵੇਲੇ ਉਸ ਨੂੰ ਕਿਸੇ ਪਾਸੇ ਇੱਕ ਬੱਦਲੀ ਦਿਸੀ। ਬੱਦਲੀ ਆਈ, ਮੀਂਹ ਪੈਣਾ ਸ਼ੁਰੂ ਹੋ ਗਿਆ। ਉਹਦੇ ਦੇਖਦੇ ਦੇਖਦੇ ਮੀਂਹ ਪੈ ਕੇ ਨਦੀ ਭਰ ਗਈ। ਇੰਨਾ ਮੀਂਹ ਪਿਆ ਪੈ, ਪੈ ਗਿਆ, ਪਾਣੀ ਪਾਣੀ ਹੋ ਗਿਆ, ਦਰਖਤ ਲੁੱਕ ਗਏ, ਪਾਣੀ ਪਾਣੀ ਜਿੱਧਰ ਨੂੰ ਬਸ ਉਹਦੀ ਹੁਣ ਉਹ ਪਾਣੀ ਦੇ ਵਿੱਚ ਛੱਲਾਂ, ਇੱਧਰ ਨੂੰ ਛੱਲ ਪਈ, ਉੱਧਰ ਨੂੰ ਚਲੇ ਗਿਆ, ਉੱਧਰੋਂ ਛੱਲ ਵੱਜੀ, ਉੱਧਰ ਨੂੰ ਚਲੇ ਗਿਆ। ਇੱਕ ਹਜ਼ਾਰ ਸਾਲ ਬਸ ਇਸੇ ਤਰ੍ਹਾਂ ਹੀ ਉਹ ਪਾਣੀ 'ਚ ਹੀ ਫਿਰਦਾ ਰਿਹਾ। ਇੱਕ ਹਜ਼ਾਰ ਸਾਲ ਲੰਘ ਗਿਆ। ਫਿਰ ਸੋਚਣ ਲੱਗ ਗਿਆ, ਜਾ ਕਿੱਥੇ ਪੰਗਾ ਲੈ ਲਿਆ, ਕੀ ਦੇਖਣੀ ਸੀ ਪਰਲੋਂ, ਵਧੀਆ ਸੀ ਸੁੱਕੇ ਬੈਠੇ ਸੀ, ਕੁੱਲੀ 'ਚ ਬੈਠੇ ਸੀ, ਹੈਂ ਆਹ ਹਜ਼ਾਰ ਸਾਲ ਹੋ ਗਿਆ ਪਾਣੀ 'ਚ ਛੱਲਾਂ ਮੱਛੀ ਵਾਂਗੂ ਖਾਂਦੇ ਫਿਰਦੇ, ਕਦੇ ਉੱਧਰ ਨੂੰ ਕਦੇ ਉੱਧਰ ਨੂੰ। ਪਰਮਾਤਮਾ ਬਸ ਕਰ ਹੁਣ, ਮੈਂ ਤਾਂ ਦੇਖ ਲਈ ਪਰ ਪਰਲੋਂ ਤੇਰੀ।
ਇੱਕ ਜਦੋਂ ਆਹ ਗੱਲ ਕਹੀ, ਪਾਣੀ ਘਟਣਾ ਸ਼ੁਰੂ ਹੋ ਗਿਆ, ਮੀਂਹ ਬੰਦ ਹੋ ਗਿਆ। ਪਾਣੀ ਘਟਦਾ ਘਟਦਾ ਦਰਖਤ ਨੰਗੇ ਹੋ ਗਏ, ਘਟਦਾ ਘਟਦਾ ਨਦੀ ਦਾ ਕੰਢਾਰਾ ਨੰਗਾ ਹੋ ਗਿਆ। ਕੀ ਦੇਖਦਾ, ਇੱਕ ਛੱਲ ਜਿਹੀ ਵੱਜੀ, ਨਦੀ ਦੇ ਕੰਢੇ ਤੇ ਮਾਰਿਆ ਚੱਕ ਕੇ, ਉੱਥੇ ਹੀ ਉਹਦੇ ਕੱਪੜੇ ਪਿਆ ਜਿੱਥੇ ਉੱਪਰ ਲਾਹ ਕੇ ਆਇਆ ਸੀ। ਮਤਲਬ ਸਮਾਂ ਸਾਰਾ ਹੀ ਦੋ ਘੜੀਆਂ ਬੀਤਿਆ, ਅਠਤਾਲੀ ਮਿੰਟ। ਅਠਤਾਲੀ ਮਿੰਟਾਂ 'ਚ ਪਰਮਾਤਮਾ ਨੇ ਉਹਨੂੰ ਸੋ ਹਜ਼ਾਰਾਂ ਸਾਲ ਦੀ ਪਰਲੋਂ ਦਿਖਾ ਦਿੱਤੀ, ਹਜ਼ਾਰਾਂ ਸਾਲ ਦੀ ਪਰਲੋਂ। ਮਾਰਕੰਡਾ ਰਿਸ਼ੀ ਹੋਇਆ, ਉਹਦੀ ਬਹੁਤ ਉਮਰ ਸੀ, ਬੜੀ ਉਹਨੇ ਭਗਤੀ ਕੀਤੀ। ਪਹਿਲਾਂ ਉਹ ਉਹਦੀ ਉਮਰ ਬਹੁਤ ਬਾਰਾਂ ਸਾਲ ਦੀ ਸੀ। ਇਹ ਕਥਾ ਵੱਡੀ ਹੈ। ਉਸ ਨੇ ਫਿਰ ਸੰਤ ਪੁਰਸ਼ ਨੂੰ ਲੱਭਿਆ, ਸੰਤ ਪੁਰਸ਼ ਨੇ ਉਹਦੀ ਉਮਰ ਵਧਾ ਦਿੱਤੀ ਸੀ। ਬੜੀ ਉਹਨੇ ਭਗਤੀ ਕੀਤੀ ਸਾਰੀ ਉਮਰ। ਗੁਰਬਾਣੀ ਵਿੱਚ ਇਹ ਕਿਹਾ ਵੀ ਦੇਖੋ, ਉਹਨੇ ਇੰਨੀ ਭਗਤੀ ਕੀਤੀ, ਇੰਨੀ ਵੱਡੀ ਉਮਰ ਸੀ, ਪਰ ਆਪਦਾ ਮਕਾਨ ਨਹੀਂ ਬਣਾਇਆ, ਕੱਖਾਂ ਕਾਨੇ ਦੇ ਕੁੱਲੀ 'ਚ ਹੀ ਸਮਾਂ ਬਤੀਤ ਕਰ ਲਿਆ। ਉਸਨੇ ਕਿਹਾ ਕਿ ਮੈਂ ਕਿਹੜਾ ਇੱਥੇ ਸਦਾ ਹੀ ਰਹਿਣਾ, ਆਹ ਸਰੀਰ ਬਾ ਇਹ ਖਤਮ ਹੋ ਜਾਣਾ, ਮਕਾਨ ਬਣਾ ਕੇ ਕੀ ਲੈਣਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।